ਬਾਕੀ ਗਰੁੱਪ।
ਸਾਨੂੰ ਇਹ ਗੱਲ ਕਹੀ ਗਈ ਸੀ ਜੀ, ਇਹ 100 ਸਾਲ ਦਾ ਮਾਡਲ ਹੈ। ਬਹੁਤ ਇਹਨਾਂ ਨੇ ਜੀ ਥਾਂ ਥਾਂ ਤੋਂ ਇਹਦੇ ਨਕਸ਼ੇ ਪਾਸ ਕਰਾਏ ਹੈ ਜੀ। ਇਸ ਪ੍ਰੋਜੈਕਟ ਨੂੰ ਪਤਾ ਨਹੀਂ ਕਿੱਥੋਂ ਕਿੱਥੋਂ ਦਾ ਸਾਨੂੰ ਦਿਖਾਇਆ ਜੀ, ਇੱਥੋਂ ਅਪਰੂਵ ਹੋਇਆ, ਇਹ ਉੱਥੋਂ ਅਪਰੂਵ ਹੋਇਆ। ਇਹ 100 ਸਾਲ ਵਾਸਤੇ ਨਹਿਰ ਕਿਤੇ ਨਹੀਂ ਜਾਊਗੀ।
ਦੇਖ ਸਕਦੇ ਹਾਂ ਜੀ, ਪੁਲ ਦੇ ਥੱਲੇ ਵੀ ਤਰੇੜਾਂ ਦਿਖਦੀਆਂ ਪਈਆਂ। ਕੱਲ੍ਹ ਨੂੰ ਕੋਈ ਹੋਰ ਵੱਡਾ ਨੁਕਸਾਨ ਹੋ ਸਕਦਾ। ਪਰ ਹਜੇ ਤੀਕਰ ਵੀ ਕਦੋਂ ਦੇ ਇੱਥੇ ਸਾਰੇ ਆਏ ਆ, ਸਾਰਾ ਚੱਲਦਾ ਪਿਆ, ਪਰ ਪ੍ਰਸ਼ਾਸਨ ਜਾਂ ਨਹਿਰ ਮਹਿਕਮੇ ਦਾ ਕੋਈ ਵੀ ਬੰਦਾ ਇੱਥੇ ਹਜੇ ਤੀਕਰ ਪਹੁੰਚਿਆ ਨਹੀਂ ਗਾ ਜੀ।
ਆ 6 ਮਹੀਨੇ ਨਹੀਂ ਕੱਟੇ ਇਸ ਨਹਿਰ ਨੇ। ਆ ਤੁਹਾਡੇ ਸਾਹਮਣੇ ਕੀ ਹਾਲਾਤ ਹੈਗੇ ਆ। ਸੀਪੇਜ ਵੈਲ ਸਾਨੂੰ ਬਣਾ ਕੇ ਦੇਣੇ ਸੀਗੇ, 15 ਅਪ੍ਰੈਲ ਤੱਕ ਦੇਣੇ ਸੀਗੇ, ਅੱਜ ਤੱਕ ਲਟਕਦੇ ਪਏ ਐ। ਥਾਂ ਥਾਂ ਤੇ ਖਾਰ ਪੈ ਰਹੀ ਹੈ, ਨਾਲ ਕਮਰਾ ਖੜਾ ਹੈਗਾ, ਉਹ ਡਿੱਗ ਸਕਦਾ, ਨਾਲ ਦਰਖਤ ਖੜੇ, ਉਹ ਡਿੱਗ ਸਕਦੇ, ਕਿਸੇ ਦਾ ਨੁਕਸਾਨ ਹੋ ਸਕਦਾ ਹੈਗਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਕੰਕਰੀਟ ਦੀ ਬਣੀ ਟੁੱਟੀ ਹੋਈ ਇਹ ਨਹਿਰ ਦਾ ਦ੍ਰਿਸ਼ ਤੁਸੀਂ ਜਿਹੜਾ ਦੇਖ ਰਹੇ ਹੋ, ਇਹ Faridkot ਵਿੱਚ ਦੀ ਲੰਘਦੀਆਂ ਜੌੜੀਆਂ ਨਹਿਰਾਂ, ਜਿਹੜੀ ਸਰਹੰਦ ਫੀਡਰ ਆ, ਹਾਲ ਹੀ ਵਿੱਚ ਪੱਕੀ ਹੋਈ ਸੀ, ਕੰਕਰੀਟ ਦੀ ਕੀਤੀ ਸੀ ਤੇ ਕਿਹਾ ਗਿਆ ਸੀ ਕਿ ਇਹ 100 ਸਾਲ ਦਾ ਮਾਡਲ ਆ, ਇਹ 100 ਸਾਲ ਨਹੀਂ ਟੁੱਟਣੀ। ਉਸ ਦਾ ਇਹ ਹਾਲ Faridkot ਵਿੱਚ ਪਏ ਮੀਂਹ ਨੇ ਕਰ ਦਿੱਤਾ ਹੈ। ਸ਼ਹਿਰ ਵਾਲੇ ਪਾਸਿਓਂ ਜਦੋਂ ਆਪਾਂ ਚਹਿਲਾਂ ਨੂੰ ਜਾਂਦੇ ਹਾਂ ਤੇ ਸਭ ਤੋਂ ਪਹਿਲਾਂ ਨਹਿਰ ਦੇ ਸੱਜੇ ਹੱਥ ਵਾਲੇ ਪਾਸੇ ਇਹ ਪਾੜ ਪਿਆ, ਜਿੱਥੇ ਲਿਫਟ ਪੰਪ ਲੱਗੇ ਹੋਏ ਆ, ਤੇ ਅੱਜ ਹੀ ਇਹ ਪਿਆ ਪਾੜ। ਕਈ ਦਿਨਾਂ ਦਾ ਸਿਮ ਰਿਹਾ ਸੀ ਤੇ ਹੌਲੀ ਹੌਲੀ ਸਿਮ ਕੇ ਇਹ ਪੂਰੀ ਤਰ੍ਹਾਂ ਤਬਾਹ ਹੋ ਗਈ ਹੈ ਤੇ ਹੌਲੀ ਹੌਲੀ ਹੁਣ ਇਹ ਲੱਗਦਾ ਹੈ ਕਿ ਪੁਲ ਵਾਲਾ ਹਿੱਸਾ ਇੱਧਰ ਨੂੰ ਦਬਣਾ ਸ਼ੁਰੂ ਹੋਵੇਗਾ, ਪਰ ਹਾਲੇ ਤੱਕ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਇੱਥੇ ਨਹੀਂ ਪਹੁੰਚਿਆ। ਜਦੋਂ ਇਹ ਨਹਿਰਾਂ ਬਣ ਰਹੀਆਂ ਸੀ ਤਾਂ ਇਸ ਬਾਰੇ ਕਿਹਾ ਗਿਆ ਸੀ ਕਿ ਇਸ ਦੇ ਵਿੱਚ ਇੱਕ ਪਲਾਸਟਿਕ ਦੀ ਚਾਦਰ ਪਾਈ ਜਾ ਰਹੀ ਹੈ, ਬੜਾ ਮਜ਼ਬੂਤ ਕੰਮ ਕੀਤਾ ਜਾ ਰਿਹਾ ਤੇ ਇਹਦੇ ਵਿੱਚ ਦੀ ਪਾਣੀ ਦਾ ਇੱਕ ਤੁਬਕਾ ਵੀ ਥੱਲੇ ਨਹੀਂ ਜਾਣਾ। ਤੇ ਹੁਣ ਜਦੋਂ ਟੁੱਟੀ ਹੈ ਤਾਂ ਦਿਖਾਈ ਦਿੱਤਾ ਕਿ ਇਸ ਵਿੱਚ ਪਲਾਸਟਿਕ ਦਾ ਇੱਕ ਕਣ ਵੀ ਹੈ ਨਹੀਂ। ਹੁਣ ਇਸ ਨੂੰ ਕਿਹਦੀ ਲਾਪਰਵਾਹੀ ਕਹੋਗੇ ਜਾਂ ਕਿਸ ਦੀ ਬੇਨਿਯਮੀ ਕਹੋਗੇ, ਇਹ ਹੁਣ ਤੁਹਾਡੇ ਤੇ ਆ।
ਇਹਦੇ ਵਿੱਚ ਇਹ ਨਹਿਰ ਬਣੀ ਹੈ ਜੀ, ਤਿਆਰ ਹੋਈ ਹੈ ਔਰ ਸਾਨੂੰ ਇਹ ਗੱਲ ਕਹੀ ਗਈ ਸੀ ਜੀ, ਇਹ 100 ਸਾਲ ਦਾ ਮਾਡਲ ਹੈ। ਬਹੁਤ ਇਹਨਾਂ ਨੇ ਜੀ ਥਾਂ ਥਾਂ ਤੋਂ ਇਹਦੇ ਨਕਸ਼ੇ ਪਾਸ ਕਰਾਏ ਹੈ ਜੀ। ਇਸ ਪ੍ਰੋਜੈਕਟ ਨੂੰ ਪਤਾ ਨਹੀਂ ਕਿੱਥੋਂ ਕਿੱਥੋਂ ਦਾ ਸਾਨੂੰ ਦਿਖਾਇਆ ਜੀ, ਇੱਥੋਂ ਅਪਰੂਵ ਹੋਇਆ, ਇਹ ਉੱਥੋਂ ਅਪਰੂਵ ਹੋਇਆ। ਇਹ 100 ਸਾਲ ਵਾਸਤੇ ਨਹਿਰ ਕਿਤੇ ਨਹੀਂ ਜਾਊਗੀ। ਆ 6 ਮਹੀਨੇ ਨਹੀਂ ਕੱਟੇ ਇਸ ਨਹਿਰ ਨੇ। ਆ ਤੁਹਾਡੇ ਸਾਹਮਣੇ ਕੀ ਹਾਲਾਤ ਹੈਗੇ ਆ। ਸੀਪੇਜ ਵੈਲ ਸਾਨੂੰ ਬਣਾ ਕੇ ਦੇਣੇ ਸੀਗੇ, 15 ਅਪ੍ਰੈਲ ਤੱਕ ਦੇਣੇ ਸੀਗੇ, ਅੱਜ ਤੱਕ ਲਟਕਦੇ ਪਏ ਐ। ਥਾਂ ਥਾਂ ਤੇ ਖਾਰ ਪੈ ਰਹੀ ਹੈ, ਨਾਲ ਕਮਰਾ ਖੜਾ ਹੈਗਾ, ਉਹ ਡਿੱਗ ਸਕਦਾ, ਨਾਲ ਦਰਖਤ ਖੜੇ, ਉਹ ਡਿੱਗ ਸਕਦੇ, ਕਿਸੇ ਦਾ ਨੁਕਸਾਨ ਹੋ ਸਕਦਾ ਹੈਗਾ। ਸੇਮ ਇੱਥੇ ਹੈ, ਨਾਲ ਲਿਫਟ ਪੰਪ ਬਣੇ ਹੋਏ ਹੈਗੇ ਜਿਹੜੇ ਉਹ ਵਿੱਚ ਡਿੱਗ ਸਕਦੇ ਹੈਗੇ ਆ। ਕਿਸੇ ਵੇਲੇ ਵੀ ਕੋਈ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ। 3-4 ਘੰਟੇ ਹੋ ਗਏ ਇਸ ਚੀਜ਼ ਨੂੰ ਹੋਈ ਨੂੰ। ਜ਼ਿਲ੍ਹਾ ਪ੍ਰਸ਼ਾਸਨ ਦਾ, ਸੰਬੰਧਿਤ ਮਹਿਕਮੇ ਦਾ ਹਜੇ ਤੱਕ ਇੱਥੇ ਕੋਈ ਆਲਾ ਅਧਿਕਾਰੀ ਪਹੁੰਚਿਆ ਨਹੀਂਗਾ। ਇੰਨੇ ਕੇ ਸੁਹਿਰਦ ਆ ਸਾਡੇ ਸ਼ਹਿਰ ਪ੍ਰਤੀ ਜਾਂ ਆਪਦੇ ਲੋਕਾਂ ਪ੍ਰਤੀ।
ਇਹਨਾਂ ਦੀ ਕਾਰਵਾਈ ਬਣਦੀ
ਕਾਰਵਾਈ ਸਾਰੇ ਪੰਜਾਬ 'ਚ ਦੇਖੋ ਜੀ, ਜੇ ਜਿੱਥੇ ਹੜ੍ਹ 'ਚ ਲੋਕੀ ਡੁੱਬ ਰਹੇ ਹੈਗੇ ਆ ਉੱਥੇ ਦੇਖ ਲਈਏ, ਚਾਹੇ ਇੱਥੇ ਦੇਖ ਲਈਏ।
ਜਿਹੜੀਆਂ ਨਹਿਰਾਂ ਬਣੀਆਂ ਸੀਗੀਆਂ ਆਪਣੇ ਨਵੀਆਂ ਬਣੀਆਂ ਸੀਗੀਆਂ, ਚਹਿਲਾਂ ਵਾਲੇ ਪੁਲ ਦੇ ਨਾਲ ਜਿਹੜਾ ਇਹ ਪਾੜ ਪਿਆ ਹੈਗਾ, ਮਿੱਟੀ ਆ ਜਿਹੜੀ ਉਹ ਖੁਰੀ ਆ, ਉੱਪਰ ਦੀ ਪਾਣੀ ਪੂਣੀ ਪੈ ਕੇ ਸਾਰਾ ਜਿਹੜਾ ਟੁੱਟਿਆ ਹੈਗਾ ਤੇ ਇਹਦਾ ਹੋਰ ਜ਼ਿਆਦਾ ਨੁਕਸਾਨ ਹੋ ਸਕਦਾ। ਜਿਵੇਂ ਦੇਖ ਸਕਦੇ ਹਾਂ ਵੀ ਪੁਲ ਦੇ ਥੱਲੇ ਵੀ ਤਰੇੜਾਂ ਦਿਖਦੀਆਂ ਪਈਆਂ, ਕੱਲ੍ਹ ਨੂੰ ਕੋਈ ਹੋਰ ਵੱਡਾ ਨੁਕਸਾਨ ਹੋ ਸਕਦਾ। ਪਰ ਹਜੇ ਤੀਕਰ ਵੀ ਕਦੋਂ ਦੇ ਇੱਥੇ ਸਾਰੇ ਆਏ ਆ, ਸਾਰਾ ਚੱਲਦਾ ਪਿਆ, ਪਰ ਪ੍ਰਸ਼ਾਸਨ ਜਾਂ ਨਹਿਰ ਮਹਿਕਮੇ ਦਾ ਕੋਈ ਵੀ ਬੰਦਾ ਇੱਥੇ ਹਜੇ ਤੀਕਰ ਪਹੁੰਚਿਆ ਨਹੀਂ ਗਾ ਜੀ। ਦੂਜੀ ਗੱਲ ਇਹ ਆ ਵੀ ਜਿਵੇਂ ਜਲ ਜੀਵਨ ਮੋਰਚੇ ਨਾਲ ਇਹਨਾਂ ਦੀ ਕਮਿਟਮੈਂਟ ਹੋਈ ਸੀ ਵੀ ਚੌਥਾ ਸੀਪੇਜ ਵੈਲ ਤੁਹਾਡੇ ਆ ਨਾਲ ਹੀ ਇੱਧਰ ਇਹਨਾਂ ਨੇ ਤਿਆਰ ਕਰ ਰਹੇ ਆ, ਹਜੇ ਤੀਕਰ ਕੁਛ ਨਹੀਂ ਕੀਤਾ। ਮੀਂਹਾਂ ਨਾਲ ਖਾਰ ਪੈ ਪੈ ਕੇ ਕਿੱਡਾ ਟੋਆ ਇੱਧਰ ਪਿਆ ਹੋਇਆ, ਆਹਮੋ ਸਾਹਮਣੇ ਆ, ਇਹ ਸਾਰਾ ਪਾੜ ਪੈ ਸਕਦਾ। ਨੁਕਸਾਨ ਇੱਥੇ ਲੋਕਾਂ ਦਾ ਜਿਵੇਂ ਅੱਗੇ ਹੀ ਹੜ੍ਹਾਂ ਦੀ ਮਾਰ ਹੇਠ ਆ ਤੇ ਇਹ ਬਹੁਤ ਨੁਕਸਾਨ ਹੋ ਸਕਦਾ ਜੀ।
ਸਾਨੂੰ ਇਹ ਗੱਲ ਕਹੀ ਗਈ ਸੀ ਜੀ।